ਲਓ ਵੀ ਦੋਸਤੋ, ਆਪਾਂ ਖੜੇ ਆਂ Dabwali ਖੜੇ ਆਂ ਸੇਠੀ ਸਾਹਿਬ ਨਾਲ ਆਪਣੇ, ਤੇ ਸਵਾਲ ਸੀ ਕਈ ਜਣਾਂ ਦੇ, ਕਈ ਥੱਲੇ ਕਮੈਂਟ ਕਰੀ ਜਾਂਦੇ ਸੀ ਬਾਈ ਜਿਹੜਾ ਤੁਸੀਂ ਸਫੈਦਾ ਸਫੈਦਾ ਲਾਈ ਆ, ਕਲੋਨ ਸਫੈਦਾ ਤਿਆਰ ਨਹੀਂ ਹੁੰਦਾ। ਸਫੈਦਾ ਇੱਕ ਨੇ ਲਿਖਿਆ ਸੀ ਕਿ ਬਾਈ ਚੌਦਾਂ ਪੰਦਰਾਂ ਸਾਲ ਲੱਗਦੇ ਆ, ਚੌਦਾਂ ਪੰਦਰਾਂ ਸਾਲ ਦਾ ਆਪਾਂ ਝੂਠ ਕੱਢ ਦਿੰਦੇ ਆ। ਆਹ ਦੇਖ ਲਓ ਇੱਧਰ ਬਾਈ, ਆਹ ਜਿੱਥੇ ਖੜੇ ਆ ਇੱਥੇ ਅੱਠ ਸੌ ਪੇੜ ਲੱਗਿਆ ਕਿੱਲੇ ਦੇ ਵਿੱਚ, ਅੱਠ ਸੌ ਸਫੈਦਾ ਲੱਗਿਆ ਹੋਇਆ। ਤੇ ਆਹ ਸਫੈਦਾ ਸੇਠੀ ਸਾਹਿਬ ਹੀ ਦੱਸਣਗੇ। ਸੇਠੀ ਸਾਹਿਬ, ਕਿੰਨੀ ਉਮਰ ਹੈ ਸਫੈਦੇ ਦੀ?
ਇਹਨੂੰ ਇੱਕ ਸਾਲ ਹੋ ਗਿਆ ਤੇ ਇਹ ਗਿਆਰਾਂ ਇੰਚ ਦਾ ਲਗਭਗ ਹੋ ਗਿਆ।
ਗਿਆਰਾਂ ਇੰਚ ਦਾ।
ਹੂੰ, ਮਾਪ ਲਓ ਇਹਨੂੰ।
ਠੀਕ ਹੈ, ਸਹੀ ਗੱਲ ਹੈ।
ਆ ਆ ਆਟੋਮੈਟਿਕ ਝਾੜਨ ਵਾਲਾ ਜੁਗਾੜ ਹੈ, ਆਪਣੇ ਆਪ ਝੜਦੀਆਂ ਸੁੱਕਦੀਆਂ ਜਾਣਗੀਆਂ ਤੇ ਝੜਦੀਆਂ ਜਾਣਗੀਆਂ ਤੇ ਉੱਤੇ ਟੂਸਾ ਬਣਦਾ ਜਾਊਗਾ ਬਸ।
ਹੂੰ, ਅੱਛਾ, ਹੂੰ, ਇਹ ਸਾਫ਼ ਹੀ ਜਾਣਾ, ਜਮਾ ਸਾਫ਼ ਰਹਿਣਾ।
ਇਹ ਸਾਫ਼, ਇਹ ਹੈ ਕਲੋਨ।
ਕਲੋਨ ਆ ਇਹ,
ਹਾਂ, ਇਹਦੇ ਐ ਹੈ ਨਹੀਂ ਵੀ ਇਹਦਾ ਡਾਹਣਾ ਇਧਰੋਂ ਨਿਕਲ ਗਿਆ ਤਾਂ ਵੱਡਾ ਹੀ ਬਣ ਜਾਊਗਾ, ਦੇਸੀ ਵਾਲਾ ਜੁਗਾੜ ਹੈ ਨਹੀਂ ਇਹ।
ਦੇਸੀ ਨਹੀਂ ਗਾ ਇਹ। ਦੇਸੀ ਹੁੰਦੇ ਹੋਣਗੇ ਬਾਈ ਚੌਦਾਂ ਪੰਦਰਾਂ ਸਾਲਾਂ 'ਚ ਹੁੰਦੇ ਵੀ ਸੀ, ਚੱਲ ਅਸੀਂ ਵੇਖਨੇ ਸੜਕਾਂ ਤੇ ਖੜੇ ਹੁੰਦੇ ਜਿਹੜੇ, ਠੀਕ ਹੈ ਨਾ, ਉਹ ਹੁੰਦੇ ਆ ਬਾਈ।
ਆਹ ਉਹ ਹੁੰਦੇ ਆ।
ਇਹ ਕਲੋਨ ਸਫੈਦਾ। ਸੇਠ ਸਾਹਿਬ, ਕਿੰਨਵੇਂ ਸਾਲ 'ਚ ਹੁਣ ਤੁਸੀਂ ਸਾਲ ਤੋਂ ਇੱਕ ਦੋ ਮਹੀਨੇ ਉੱਪਰ ਆ ਇਹ ਬੱਲੀ ਤਿਆਰ ਹੈ?
ਇਹ ਸਾਲ ਚ ਲਗਭਗ ਬੱਲੀ ਤਿਆਰ ਹੋਈ ਪਈ ਹੈ। ਇਹ ਦੋ ਸਾਲਾਂ ਅਗਲੇ ਸਾਲ ਜੇ ਕਰਨੀ ਹੈ ਤਾਂ ਹਜ਼ਾਰ ਰੁਪਏ ਕੁਇੰਟਲ ਬੱਲੀ ਵਿਕਦੀ ਹੈ, ਬੱਲੀ ਵੇਚਣੀ ਹੈ ਬੱਲੀ ਵੇਚੋ, ਤੇ ਜੇ ਦੋ ਸਾਲ ਹੋਰ ਰੁਕ ਜਾਓਗੇ ਤਾਂ ਪੀਲਿੰਗ ਵਾਲਾ ਮਾਲ ਤੋਂ ਵੇਚੋ, ਜਿਵੇਂ ਤੁਹਾਡੀ ਇੱਛਾ ਹੈਗੀ ਹੈ।
ਹਾਂ, ਠੀਕ ਹੈ, ਹੂੰ, ਠੀਕ ਹੈ।
ਇਹ ਇਹ ਪੰਜ ਸਾਲ ਤੱਕ ਵਿਕਣਾ ਦੋ, ਬਸ ਆ ਸਮਝ ਲਓ ਜੇ ਅੱਜ ਵੀ ਬੰਦਾ ਆਖੇ ਵੀ ਯਾਰ ਮੰਦਾ ਆ ਥੋੜਾ ਜਿਹਾ ਹੈਗਾ ਜੇ ਵੇਚਣਾ ਇਹਨੂੰ, ਤੇ ਅੱਜ ਵੀ ਇੱਕ ਬੱਲੀ ਤਾਂ ਅੱਜ ਵੀ ਨਿਕਲ ਜਾਂਦੀ ਹੈ, ਇੱਕ ਸਾਲ 'ਚ ਹੀ ਨਿਕਲੀ ਖੜੀ ਹੈ।
ਪੰਜ ਸਾਲਾਂ ਤੱਕ ਵਿਕਣਾ ਹੀ ਹੈ ਇਹ, ਨਿਕਲ ਜਾਂਦੀ ਹੈ
ਥੋੜਾ ਜਿਹਾ ਇਹ ਇਹਦੇ ਦਸ ਪੰਜ ਤੇ ਲੱਗਿਆ ਹੋਇਆ ਇਹ, ਪਰ ਥੋੜਾ ਜਿਹਾ ਹੋਰ ਛੇਤੀ ਗਰੋਥ ਚਾਹੀਦੀ, ਥੋੜਾ ਹੋਰ ਮੋਟਾ ਚਾਹੀਦਾ ਤੇ ਪੰਜ ਦਸ ਦੀ ਥਾਂ ਇੱਕ ਦਾ ਫੁੱਟ ਹੋਰ ਵਧਾ ਦਿਓ, ਹੋਰ ਜਿੰਨਾ ਗੈਪ ਕਰੀ ਜਾਓਗੇ ਉਨੀ ਛੇਤੀ ਵੱਧ ਜੂ।
ਦਸ ਬਾਈ ਪੰਜ ਤੇ। ਜਿਵੇਂ ਹੁਣ ਆਹ ਦਸ ਫੁੱਟ ਆ, ਸੇਠੀ ਸਾਹਿਬ ਦਾ ਕਹਿਣ ਦਾ ਮਤਲਬ ਜਿਵੇਂ ਇਹ ਕਈ ਪੁੱਛ ਲੈਂਦੇ ਆ, ਜਿਹੜੀ ਲਾਈਨ ਤੋਂ ਲਾਈਨ ਦੂਰੀ ਉਹ ਦਸ ਫੁੱਟ ਆ, ਜਿਹੜੀ ਬੂਟੇ ਤੋਂ ਬੂਟੇ ਦੂਰੀ ਆ ਉਹ ਹੈਗੀ ਆ ਪੰਜ ਫੁੱਟ ਆ।
ਹਾਂ, ਦਸ ਫੁੱਟ ਉਹ ਪੰਜ ਪੰਜ ਫੁੱਟ
ਇਹਨੂੰ ਸੇਠ ਸਾਹਿਬ ਕਹਿੰਦੇ ਵੀ ਇਹਨੂੰ ਆਪਾਂ ਬਾਰਾਂ ਫੁੱਟ ਕਰ ਸਕਦੇ ਆ।
ਵੀ ਆ। ਕਈ ਬੰਦੇ ਕਹਿੰਦੇ ਨਾ ਹੋ ਤਿਆਰ ਇਹ ਵੀ ਜਾਣਾ, ਪਰ ਉਹ ਸਾਲ ਜਿਹੜਾ ਕਹਿੰਦੇ ਆ ਵੀ ਹਾਂ ਪੰਜ ਸਾਲ ਨਹੀਂ ਜੀ ਛੇ ਸੱਤ ਸਾਲ ਲੱਗਦੇ ਆ।
ਹੂੰ ਹੂੰ ਹੂੰ
ਥੋੜਾ ਜਿਹਾ ਪੰਜ ਸਾਲਾਂ 'ਚ ਤਿਆਰ ਕਰਨਾ, ਜਦੋਂ ਥੋੜੇ ਜਿਹੇ ਬੂਟੇ ਜ਼ਿਆਦਾ ਹੋ ਗਏ ਪੈਸੇ ਉਨੇ ਵੱਟੇ ਜਾਣਗੇ, ਹਵਾ ਪੈਣ ਲੱਗ ਜਾਣੀ ਹੈ, ਥੋੜਾ ਹੋਰ ਮੋਟਾ ਹੋ ਜਾਣਾ, ਥੋੜਾ ਜਿਹਾ ਬੂਟੇ ਘੱਟ ਲੱਗ ਜਾਣਗੇ, ਵਜਨ ਫੇਰ ਓਨਾ ਹੀ ਨਿਕਲਣਾ,
ਹਵਾ ਪੈਣ ਲੱਗ ਜਾਣੀ ਹੈ, ਉਨਾ ਹੀ ਮੋਟਾ ਹੋ ਜਾਣਾ। ਠੀਕ ਹੈ, ਵੇਟ ਉਨਾ ਹੀ ਆ।
ਵੇਟ ਓਨਾ ਹੀ ਨਿਕਲਣਾ।
ਠੀਕ ਹੈ,
ਇਹਦਾ ਥੋੜਾ ਜਿਹਾ ਬੱਲੀ ਨਿਕਲ ਜੂਗੀ ਜ਼ਿਆਦਾ, ਉਹਦੇ ਪੀਲਿੰਗ ਜ਼ਿਆਦਾ ਨਿਕਲ ਜਾਂਦੀ ਹੈ।
ਹੂੰ, ਲਓ ਵੀ ਬਾਰਾਂ ਬਾਈ ਛੇ ਤੇ ਵੀ ਤੁਸੀਂ ਲਾ ਸਕਦੇ ਹੋ, ਆਪਾਂ ਆਪਣਾ ਪੀਣੀ ਨਾ ਬੰਦੇ ਦਾ ਜਿੰਨਾ ਲਾਉਣਾ ਨਾ,
ਹਾਂ ਹਾਂ, ਆਪੋ ਆਪਾ ਆਪਦਾ ਜਿਹੜਾ ਕਹਿੰਦਾ ਛੇਤੀ ਤਿਆਰ ਕਰਨਾ ਮੈਂ ਪੰਜ ਛੇ ਸਾਲਾਂ ਦੇ ਵਿੱਚ ਵਿੱਚ ਕਰਨਾ ਹੀ ਹੈ, ਪੰਜ ਸਾਲਾਂ ਹੀ ਕਰਨਾ।
ਉਹ ਵੱਧ ਲਾ ਲਓ।
ਕਈ ਚਾਰ ਸਾਲ ਵੱਟਾਂ ਤੇ ਲਾਉਂਗੇ, ਹੁਣ ਚਾਰ ਸਾਲਾਂ 'ਚ ਹੀ ਹੋ ਜਾਂਦਾ ਆਪਣਾ, ਬਾਉਂਡਰੀ ਤੇ ਚਾਰ ਸਾਲਾਂ 'ਚ ਹੀ ਹੋ ਜਾਣਾ।
ਹੂੰ ਹੂੰ ਹੋ ਜਾਂਦਾ ਬਾਉਂਡਰੀ ਤੇ। ਜਿਹੜਾ ਬਾਉਂਡਰੀ ਤੇ ਲਾਉਣਾ ਆਪਾਂ ਉਹ ਕਿੰਨੇ ਫੁੱਟ ਤੇ ਲਾਵੇ ਗੈਪ?
ਉਹ ਪੰਜ ਪੰਜ ਫੁੱਟ ਤੇ ਬਸ ਆਹੀ ਆਹੀ ਲਾਈਨ ਹੀ ਹੈ, ਆਹੀ ਲਾਈਨ, ਇੱਕ ਲਾਈਨ ਲੈਣੀ ਤੇ ਇੱਕ ਹੀ ਲਾਓ, ਤੇ ਜੇ ਦੋ ਲਾਈਨਾਂ ਲਾਣੀਆਂ ਤੁਸੀਂ ਤਾਂ ਪੂਰੇ ਪਲਾਂਟ ਚ ਲਾਣਾ ਤਾਂ ਦਸ ਫੁੱਟ ਛੱਡ ਕੇ, ਆਪਣੀ ਤਾਂ ਗਿਆਰਾਂ ਹੀ ਛੱਡ ਦਿਓ, ਕਿਉਂਕਿ ਰੁੱਟ।
ਪੰਜ ਬਾਈ ਪੰਜ ਆਹੀ ਲੈਣਾ। ਹੂੰ ਹੂੰ ਕਈਆਂ ਕੋਲੇ ਹੁੰਦਾ, ਚਲੋ ਇਹ ਤਾਂ ਕਿੱਲਾ, ਹੁਣ ਕਈਆਂ ਕੋਲੇ ਹੁੰਦਾ ਕਹਿੰਦਾ ਵੀ ਇੱਕ ਕਨਾਲ ਆ ਸਾਡੇ ਕੋਲੇ ਹਨਾ, ਉਹਨੂੰ ਕਿਵੇਂ ਲਵਾਈ ਗਏ?
ਹਾਂ ਹਾਂ,
ਕਈ ਕਹਿੰਦੇ ਵੀ ਟਰੈਕਟਰ ਵੀ ਨੀ ਟਪਾਉਣਾ ਸੀ ਬਾਈ ਦੀ, ਉਹਨੂੰ ਕਿੰਨੇ ਬਾਈ ਕਿੰਨੇ ਤੇ ਲਵਾਈ ਗਏ ਸਫੈਦੇ ਵੱਧ ਲੱਗ ਗਏ?
ਉਹ ਤਾਂ ਪੰਜ ਬਾਈ ਪੰਜ ਤੇ ਲੱਗ ਜਾਣਗੇ, ਪਰ ਟਰੈਕਟਰ ਟਪਾਣਾ ਕਿਉਂ ਨਹੀਂ? ਫਿਰ ਤਾਂ ਉਹ ਹੈ ਬੱਲੀ ਜੇ ਤਿਆਰ ਕਰਨੀ ਹੈ ਫਿਰ ਹੀ ਪੰਜ ਬਾਈ ਪੰਜ ਜਾਂ ਪੰਜ ਬਾਈ ਸੱਤ ਤੇ ਲਾਓ।
ਹੂੰ
ਐ ਹੈ ਨਹੀਂ ਤੁਸੀਂ ਵੀ ਆਖੋ ਵੀ ਹਾਂ ਮੋਟੇ ਹੋ ਜਾਣਗੇ, ਫਿਰ ਮੋਟੇ ਜਮਾਂ ਨਹੀਂ ਹੋਣਗੇ।
ਹੂੰ ਠੀਕ ਹੈ, ਫਿਰ ਬੱਲੀ ਜਾਊਗੀ।
ਜੇ ਫਿਰ ਬੱਲੀ ਜਾਊਗੀ, ਬੱਲੀ ਵੀ ਹਜ਼ਾਰ ਰੁਪਏ ਕੁਇੰਟਲ ਰੇਟ ਹੈਗਾ, ਪਰ ਜੇ ਤੁਸੀਂ ਆਖੋ ਵੀ ਮੋਟੇ ਕਰਨੇ ਆ ਫਿਰ ਖੁੱਲੇ ਲਾਓ, ਤੇ ਜੇ ਤੁਸੀਂ ਬੱਲੀ ਤਿਆਰ ਕਰਨੀ ਹੈ ਫਿਰ ਭਾਈ ਪੰਜ ਪੰਜ ਸੱਤ ਤੇ ਲਾ ਦਿਓ, ਕੋਈ ਦਿੱਕਤ
ਹੂੰ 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 ਇੱਕ ਸਵਾਲ ਇਹ ਹੁੰਦਾ ਵੀ ਕਹਿ ਦਿੰਦੇ ਬਈ ਧੁੱਪ ਨਹੀਂ ਪੈਂਦੀ ਫਸਲ ਮਾਰਦਾ ਇਹ, ਆਮ ਇਹ ਸਵਾਲ ਹੁੰਦਾ, ਮਾਰਦਾ ਫਸਲ ਕਿ ਕਿਵੇਂ ਆ, ਕਿਵੇਂ ਜਾਂਦਾ? ਹੁਣ ਜਿਵੇਂ ਤਾਂ ਨੂੰ ਜਾਈ ਜਾਂਦਾ
ਇੱਥੇ ਬਾਈ ਧਿਆਨ ਜਾਈ ਜਾਂਦਾ। ਇੱਕ ਸਾਲ ਤਾਂ ਇਹਦੇ 'ਚ ਹੋ ਜਾਣੀ ਹੈ ਫਸਲ, ਇੱਕ ਸਾਲ ਇਹਨਾਂ ਹੋ ਗਿਆ, ਇੱਕ ਸਾਲ ਇਹਨੇ ਫਸਲ ਲੈ ਲਈ ਆਪਦੀ ਜਿਹੜੀ ਲੈਣੀ ਸੀਗੀ।
ਇੱਕ ਸਾਲ। ਹੂੰ ਠੀਕ ਹੈ।
ਉਸ ਤੋਂ ਬਾਅਦ ਹੁਣ ਹੋਰ ਰਹਿੰਦੀ ਛਾਂ ਹੈ ਤੇ ਹਲਦੀ ਜਾਂ ਕੋਈ ਅਦਰਕ ਵਗੈਰਾ ਲਾਣੀ, ਉਹ ਜਿਹੜੀ ਛਾਂ 'ਚ ਹੋਣ ਵਾਲੀ ਹੈ ਉਹ ਲਾ ਸਕਦੇ ਹੋ ਤੁਸੀਂ।
ਹੂੰ ਹੂੰ ਉਹ ਲਾ ਸਕਦੇ ਆ ਵਿੱਚ ਇਹਦੇ, ਇੱਥੇ ਫਸਲ ਕਰ ਸਕਦੇ ਆ।
ਹਾਂ, ਇੱਥੇ ਫਸਲ ਕਰ ਸਕਦੇ ਹੋ ਤੁਸੀਂ, ਉਹ ਹੁੰਦੀ ਛਾਂ 'ਚ ਹੀ ਹੈ।
ਠੀਕ ਆ। ਇਹਦੀ ਸਾਂਭ ਸੰਭਾਲ ਦੀ ਸੇਠ ਸਾਹਿਬ ਗੱਲ ਕਰਕੇ ਕੀ ਸਾਂਭ ਸੰਭਾਲ ਇਹਦੀ ਰੱਖਣੀ ਪੈਂਦੀ ਹੈ ਬੂਟੇ ਦੀ ਇਹ ਤੋਂ ਬਾਅਦ?
ਸਾਂਭ ਸੰਭਾਲ ਹੈ ਇਹਦੇ, ਬਸ ਪਾਣੀ ਦੇਈ ਰੱਖੋ ਪ੍ਰੋਪਰ, ਇਹਨੂੰ ਹੋਰ ਕੁਝ ਨਹੀਂ ਚਾਹੀਦਾ। ਜੇ ਕਿਤੇ ਪਾਸੇ ਦੀਮਕ ਵਗੈਰਾ ਦਾ ਕੋਈ ਪ੍ਰਕੋਪ ਹੈਗਾ ਕਿਸੇ ਵਾਹਨ 'ਚ ਤੇ ਉਹ ਕਲੋਰੋ ਜਾਂ ਕੋਈ ਹੋਰ ਦਵਾਈ ਹੁੰਦੀ ਹੈ ਉਹਦਾ, ਉਹ ਵੀ ਤੁਸੀਂ ਛੇ ਮਹੀਨੇ ਅੱਠ ਮਹੀਨੇ ਵੱਧ ਵੱਧ ਤੋਂ ਵੱਧ ਸਾਲ ਧਿਆਨ ਰੱਖਣਾ ਬਸ।
ਸਿਉਂਖ ਦਾ। ਹੂੰ ਉਹ ਪਾ ਸਕਦੇ ਆ। ਠੀਕ ਆ।
ਉਸ ਤੋਂ ਬਾਅਦ ਤਾਂ ਲੋੜ ਹੀ ਦੀਮਕ ਵੀ ਨਹੀਂ ਨੇੜੇ ਆਉਂਦੀ ਇਹਦੇ, ਉਹਨਾਂ ਚਿਰ ਹੀ।
ਸਿਉਂਖ ਵੀ ਨਹੀਂ ਲੱਗਦਾ, ਕੀਰਾ ਹੀ ਹੁੰਦਾ।
ਹਾਂ ਹਾਂ, ਕੇਰਾ ਹੀ ਹੁੰਦਾ ਬਸ।
ਤੇ ਜੇ ਜ਼ਮੀਨ ਦੀ ਗੱਲ ਕਰਕੇ ਹਨਾ, ਕਿਹੋ ਜਿਹੀ ਜ਼ਮੀਨ 'ਚ ਸਫੈਦਾ ਹੋ ਜਾਂਦਾ?
ਹੂੰ ਹੂੰ ਜ਼ਮੀਨ ਤਾਂ ਤੈਨੂੰ ਟਿੱਬੇ ਵਾਲੀ ਹੋਵੇ, ਕੱਚੀ, ਉਹ ਆ ਪੀ ਤੇ ਹੀ ਹੈ ਨਾ, ਇਹ ਤਾਂ ਕੋਈ ਕਿਸੇ ਜ਼ਮੀਨ 'ਚ ਹੀ ਲਾ ਦੇ, ਪੀ ਤੇ ਹੀ ਕਿਸੇ ਜ਼ਮੀਨ 'ਚ, ਭਾਵੇਂ ਉਹ ਕਰੜੀ ਹੈ, ਝੋਨੇ ਵਾਲੀ ਹੈ, ਟਿੱਬੇ ਵਾਲੀ ਹੈ, ਕੋਈ ਲਾ ਦੋ।
ਹੂੰ ਪੀ ਤੇ ਕਿਸੇ ਵੀ ਜ਼ਮੀਨ 'ਚ ਲਾ ਦਿਓ। ਤੇ ਪਾਣੀ ਕਈ ਕਹਿ ਦਿੰਦੇ ਸੱਜਣ ਵੀ ਥੋੜਾ ਜਿਹਾ ਖਾਰਾ ਸਾਡੇ, ਜਾਂ ਕਹਿੰਦੇ ਆ ਪਾਣੀ ਜਿਵੇਂ ਸੇਮ ਦਾ ਇਲਾਕਾ ਖੜਾ ਰਹਿੰਦਾ।
ਇਹ ਮੈਂ ਕਹਿੰਦਾ ਇਹ ਤੈਨੂੰ ਮੈਂ ਕਿਹਾ ਇਹਦੇ ਮੁੱਢ ਜਿਹੜੇ ਹੈਗੇ, ਇਹਦੇ ਛੋਟਾ ਜਿਹਾ ਮੁੱਢ ਹੀ ਹੁੰਦਾ, ਜ਼ਿਆਦਾ ਮੁੱਢ ਨਹੀਂ ਹੁੰਦਾਗਾ।
ਹੂੰ
ਜਿੱਥੇ ਥੋੜਾ ਜਿਹਾ ਸੇਮ ਜਿਹਾ ਲੱਗਦਾ ਉਹਨੂੰ ਤਾਂ ਉੱਤੇ ਕਰਕੇ ਲਾ ਦਿਓ, ਜਿੱਥੇ ਥੋੜਾ ਜਿਹਾ ਪਾਣੀ ਮੰਨ ਲਾ ਘੱਟ ਹੈ ਉਹ ਤੇ ਥੋੜਾ ਜਿਹਾ ਡੂੰਘਾ ਲਾ ਦਿਓ ਚਾਰ ਛੇ ਇੰਚ, ਤਾਂ ਕਿ ਪਾਣੀ ਜੇ ਘੱਟ ਘੱਟ ਵੀ ਹੈਗਾ ਤਾਂ ਇੱਕ ਵਾਰੀ ਪਾਣੀ ਲਾਤਾ ਉਹਦੀ ਨਮੀ ਉੱਤੋਂ ਕਈ ਵਾਰ ਸੁੱਕ ਜਾਂਦਾ, ਉਹਦੀ ਨਮੀ ਚਾਰ ਛੇ ਇੰਚ ਜੇ ਥੱਲੇ ਬੂਟਾ ਲੱਗਿਆ ਹੋਇਆ ਤਾਂ ਉਹ ਵਧੀਆ ਪਾਣੀ ਖਿੱਚੀ ਜਾਊਗਾ, ਕਹਿੰਦਾ ਮਤਲਬ ਹੋਰ ਦੋ ਦਿਨ ਟੱਪ ਜਾਣਗੇ।
ਠੀਕ ਆ। ਹੂੰ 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 ਠੀਕ ਆ। ਹੂੰ ਇੱਕ ਸਵਾਲ ਹੋਰ ਹੁੰਦਾ ਦਰਸ਼ਕਾਂ ਦਾ, ਕਿਸਾਨ ਵੀਰ ਕਹਿੰਦੇ ਆ ਵੀ ਜ਼ਿਆਦਾਤਰ ਇਹ ਧਾਰਨਾ ਬਣੀ ਵੀ ਆ ਵੀ ਇਹ ਨਾ ਵਾਹਨ ਨੂੰ ਖਰਾਬ ਕਰ ਦਿੰਦਾ, ਜੜਾਂ ਕੱਢਣੀਆਂ ਬਹੁਤ ਔਖਾ, ਬੰਜਰ ਬਣਾ ਦਿੰਦਾ, ਇਹ ਇਹਦੀ ਸੱਚਾਈ ਦੱਸੋ।
ਉਹ ਜਮਾਂ ਸੱਚਾਈ ਹੈਗੀ ਹੈ, ਪਰ ਉਹ ਦੇਸੀ ਹੁੰਦਾ ਸਫੈਦਾ, ਦੇਸੀ ਸੀਡ ਵਾਲਾ, ਉਹਦਾ ਮੁੱਢ ਵੀ ਐਂ ਫੈਲੂਗਾ ਤੇ ਉਹਦੇ ਡਾਣੇ ਵੀ ਨਿਕਲਣਗੇ, ਤੇ ਡਾਣੇ ਨਿਕਲਦੇ ਪਾਣੀ ਵੀ ਘੱਟ ਪੀਊਗਾ।
ਦੇਸੀ। ਹੂੰ ਹੂੰ ਹੂੰ
ਕਹਿੰਦੇ ਆ ਨਾ ਵੀ ਹੁਣ ਡਾਣਾ ਨਿਕਲੂ, ਇਹਨੂੰ ਖੁਰਾਕ ਚਾਹੀਦੀ ਹੋਊਗੀ, ਫੇਰ ਇਹ ਕਰਨੀ ਤਾਂ ਇਹਦੀ ਆਪਾਂ ਤਿਆਰ ਇੱਕ ਹੀ ਹੈ ਨਾ, ਇੱਕ ਪੀਸ ਹੀ ਤਿਆਰ ਕਰਨਾ ਹੈ।
ਹੂੰ ਇੱਕ ਹੀ ਆ। ਠੀਕ ਹੈ।
ਸਾਢੇ ਅੱਠ ਫੁੱਟਾ ਵੱਢ ਕੇ ਜਦੋਂ ਜਾਂਦਾ ਗਿਆਰਾਂ ਸੌ ਰੁਪਏ ਪਤਾ ਲੱਗਦਾ ਵੀ ਇਹ ਤਿੰਨ ਹਜ਼ਾਰ ਦਾ ਇੱਕ ਹੋ ਗਿਆ।
ਹੂੰ ਹੂੰ ਕਿੰਨੀ ਕਿੰਨੀ ਇਹਦੀ ਹੋ ਜਾਂਦੀ ਹੈ ਹਾਈਟ ਜੇ ਗੱਲ ਕਰਕੇ ਇਹਦੀ?
ਤੇ ਫਿਰ ਇਹ ਹਾਈਟ ਇੱਕ ਸਾਲ 'ਚ ਦਸ ਫੁੱਟ ਤੋਂ ਉੱਤੇ ਨਿਕਲ ਜਾਂਦਾ। ਜਿਵੇਂ ਆਹ ਦੇਖੋ ਹੁਣ ਇਹ ਤਾਂ ਪੰਦਰਾਂ ਹੋਇਆ ਖੜਾ, ਕੁਛ ਜ਼ਿਆਦਾ ਹੀ ਸੇਵਾ ਹੋ ਗਈ ਇਹਦੀ ਤਾਂ।
ਹੂੰ ਹੂੰ ਜ਼ਿਆਦਾ ਸੇਵਾ ਹੋ ਗਈ। ਤੇ ਪੰਜਾਂ ਸਾਲਾਂ 'ਚ ਕਿੰਨੀ ਹਾਈਟ ਕਰ ਜਾਂਦਾ ਇਹ?
ਹੂੰ ਪੰਜਾਂ ਸਾਲਾਂ ਪੰਜਾਹ ਫੁੱਟ, ਹਰੇਕ ਸਾਲ ਦਸ ਫੁੱਟ ਵਧਣਾ ਹੀ ਹੈ, ਹਰੇਕ ਸਾਲ ਦਸ ਫੁੱਟ ਵਧਣਾ।
ਪਤਾ ਨਹੀਂ ਇਹਨੇ। ਤੇ ਜ਼ਿਆਦਾ ਸਵਾਲ ਹੁੰਦੇ ਆ ਵੀ ਟੁੱਟ ਜਾਂਦਾ ਹਨੇਰੀ ਨਾਲ ਹਨਾ, ਕਹਿੰਦੇ ਆ ਨੁਕਸਾਨ ਹੋ ਜਾਂਦਾ, ਕਿੰਨਾ ਕੁ ਹੁੰਦਾ? ਵੈਸੇ ਤਾਂ ਮੈਨੂੰ ਦਿਖਿਆ ਨਹੀਂ ਕੋਈ।
ਉਹਨੇ ਆਹ ਦੇਖ ਲਓ ਤੁਸੀਂ ਸਾਹਮਣੇ ਆ ਹੁਣੇ ਤੂਫਾਨ ਆਏ ਐ, ਆ ਦੇਖ ਲਓ, ਆ ਇਧਰ ਨਾਲ ਨਾਲ ਤੁਹਾਨੂੰ ਹੋਰ ਦਿਖਾਉਂਦੇ ਆ।
ਹੂੰ ਹੂੰ
ਇਹ ਤਾਂ ਹੋ ਗਿਆ ਸਾਲ ਵਾਲਾ, ਇਹ ਛੇ ਸੱਤ ਮਹੀਨੇ ਵਾਲਾ, ਇਸ ਤੋਂ ਪਹਿਲਾਂ ਖਾਲ ਤੇ ਲਾਇਆ ਹੈ ਜਿਹੜਾ।
ਇਹ ਸਾਲ ਵਾਲਾ ਆ ਛੇ ਸੱਤ ਮਹੀਨਿਆਂ ਦਾ। ਠੀਕ ਹੈ।
ਸਾਰੀਆਂ ਵੈਰਾਈਟੀਆਂ ਹੀ ਹੈਗੀਆਂ ਇੱਥੇ।
ਅੱਛਾ, ਆਹ ਛੇ ਸੱਤ ਮਹੀਨੇ ਦਾ,
ਆ ਆ ਗਿਆ ਇਧਰ ਛੇ ਛੇ ਸੱਤ ਮਹੀਨਿਆਂ ਦਾ।
ਇਹ ਵੀ ਕਲੋਨ ਹੈ।
ਲੰਬਾਈ ਤਾਂ ਹੋ ਗਈ ਇਹਦੀ, ਲੰਬਾਈ ਤਾਂ ਇਹਦੀ ਅੱਠ ਅੱਠ ਮਹੀਨਿਆਂ ਦੇ ਨੇੜੇ ਹੋ ਗਿਆ ਇਹ।
ਹੂੰ ਠੀਕ ਹੈ।
ਤੇ ਜੇ ਦੋ ਤਿੰਨ ਮਹੀਨਿਆਂ ਦਾ ਦੇਖਣਾ ਤਾਂ ਆਹ ਹੋਇਆ ਖੜਾ।
ਅੱਛਾ, ਦੋ ਤਿੰਨ ਮਹੀਨਿਆਂ ਦਾ।
ਹਾਂ,
ਅੱਛਾ, ਇਹ ਵੀ ਕਲੋਨ, ਸਾਰਾ ਕਲੋਨ ਹੀ ਆ।
ਤਿੰਨ ਇਹ ਹਾਂ ਪੀ ਤੇਈ ਕਲੋਨ ਹੀ ਹੈ।
ਠੀਕ ਹੈ। ਇਹ ਕਲੋਨ ਦੀ ਕੀ ਜ਼ਿਆਦਾ ਨਿਸ਼ਾਨੀ ਕਿ ਪੱਤਿਆਂ ਦੀ ਹੁੰਦੀ ਹੈ?
ਆ ਹੈਗਾ ਬਸ। ਆਹ ਦੇਖੋ ਇਹਦੇ ਗੁਲਾਬੀ ਪੱਤੇ ਉੱਤੋਂ ਦੂਜੇ ਭੂਰੇ ਨਿਕਲੀ ਜਾਂਦੇ ਆ ਕੱਚੇ ਪੱਤੇ।
ਇਹ ਕਲੋਨ ਹੀ ਹੈ।
ਇਹ ਹਾਂ ਕਲੋਨ ਹੈ। ਇਹ ਐਂਡਾ ਬੂਟਾ ਨਾ, ਕਈ ਵਾਰ ਕਹਿੰਦੇ ਹੁਣ ਇਹਦੀਆਂ ਟਾਹਣੀਆਂ ਹੈਗੀਆਂ, ਇਹ ਟਾਹਣੀਆਂ ਇੱਕ ਵਾਰੀ ਹਰੀਆਂ, ਜਿਵੇਂ ਥੋੜਾ ਜਿਹਾ ਐਡਾ ਕੁ ਬੂਟਾ ਆਇਆ ਉਹ ਥਲੜੀ ਟਾਹਣੀ ਜਿਹੜੀ ਆ ਦੇਖੋ, ਆ ਜਿਵੇਂ ਆਹ ਟਾਹਣੀ ਹੈ ਨਾ, ਆਹ ਸੁੱਕਣ ਲੱਗ ਜਾਂਦੀ ਹੈ ਤੇ ਬਸ ਆਹ ਦੇਖੋ ਆਹ ਨਿਕਲ ਗਿਆ ਬਸ, ਇਹ ਨਿਕਲੀ ਜਾਣਾ ਬਸ।
ਹੂੰ ਹੂੰ ਇਹਨੇ ਸੁਕਾ ਜਾਣੀ ਉਵੇਂ ਜਿਵੇਂ ਆਪਾਂ ਵੇਖਿਆ ਹਨਾ। ਹੂੰ ਸੁੱਕਣ ਲੱਗ ਗਈ ਬਸ, ਬਸ ਇਹਨੇ ਨਿਕਲ ਜਾਣਾ, ਇੱਕ ਹੀ ਜਾਣਾ ਤਾਂ ਨੂੰ ਉੱਪਰ ਨੂੰ।
ਹਾਂ ਜਾਣਾ ਤਾਂ ਨੂੰ ਹੀ ਉੱਪਰ ਨੂੰ ਬਸ ਇਹਦਾ।
ਠੀਕ ਆ।
ਇੱਥੇ ਉੱਥੇ ਦਸ ਪੰਜ ਸੀਗਾ, ਇੱਥੇ ਬਾਰਾਂ ਚ ਕਰਤਾ।
ਹਾਂ, ਇੱਥੇ ਵੱਧ ਬਾਰਾਂ ਕਰਤਾ ਨਾ।
ਹਾਂ ਉਹ ਇੱਧਰ ਪੰਜ ਫੁੱਟ ਹੀ ਰਿਹਾ, ਇੱਧਰ ਸਾਰਾ ਪੰਜ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਬਾਈ ਦਾ ਫਾਰਮ ਦਿਖਾ ਦਿਓ ਇੱਧਰ, ਵਧੀਆ ਫਾਰਮ ਬਣਾਇਆ ਵਾ ਬਾਈ ਦਾ। ਤੇ ਬਾਈ ਨੇ ਸਾਰੇ ਸਫੈਦੇ ਸੇਠ ਸਾਹਿਬ ਤੁਸੀਂ ਦੱਸ ਰਹੇ ਸੀ ਲਾਏ ਆ, ਪੀ ਦੇ ਸਫੈਦੇ ਲੱਗੇ ਹੋਏ ਆ।
ਹਾਂਜੀ ਹਾਂਜੀ ਪੀ ਤੇਈ ਦੇ ਸਪੈਦੇ ਲਾਏ ਆਪਾਂ। ਹੂੰ ਉਹ ਦੇਖੋ, ਉਹ ਦੇਖੋ ਸਾਈਡ ਆ ਜਿਹੜੇ ਬਾਉਂਡਰੀ ਲਾਉਂਦੇ ਆ ਪੰਜ ਪੰਜ ਫੁੱਟ ਤੇ, ਉਹ ਸਾਹਮਣੇ ਬਾਉਂਡਰੀ ਤੇ ਲੱਗੇ ਹੋਏ ਪੰਜ ਪੰਜ ਫੁੱਟ ਤੇ।
ਹੋਰ ਸੇਠ ਸਾਹਿਬ ਇਹਦਾ? ਹੂੰ ਠੀਕ ਆ, ਜਿਹੜੇ ਆਪਾਂ ਕਹਿ ਦਿੰਦੇ ਵੀ ਖੇਤ ਦੇ ਨਾਲ ਨਾਲ ਲਾਉਣੇ ਆ ਨਾ, ਐਂ ਲਾ।
ਹਾਂ ਹਾਂ ਇਹ ਤਾਂ ਆ ਗਿਆ ਆਪਣੇ ਸਾਰਾ ਇਕੱਠਾ ਹੀ ਹੋ ਗਿਆ ਨਾ।
ਹੂੰ ਹੂੰ
ਇੱਥੇ ਤਾਂ ਹੋ ਗਿਆ ਪਲਾਂਟੇਸ਼ਨ। ਆ ਨਵੀਂ ਅਗਲਾ ਅਗਲੇ ਸਾਲ ਇਹ ਸਰਕਲ ਬਣਾਤਾ।
ਹੂੰ ਠੀਕ ਹੈ।
ਦਸ ਸਾਲਾਂ ਦਾ ਦਸ ਕਿੱਲੇ ਹੈ, ਦੋ ਕਿੱਲੇ ਉਹ ਲਾਤੇ, ਹੁਣ ਅਗਲਾ ਸਾਲ ਆ ਗਿਆ ਆਹ ਲਾਤੇ, ਦੋ ਕਿੱਲੇ ਇਹ ਲਾਤੇ।
ਹੂੰ ਹੂੰ ਹੂੰ
ਹੁਣ ਆਹ ਵੱਟਾਂ ਤੇ ਸੀਗੇ ਪੱਠਿਆਂ ਦੇ ਨਾਲ ਨਾਲ ਇਹ ਵੀ ਨਾਲ ਨਾਲ ਅਟੈਚ ਕਰਤੇ।
ਠੀਕ ਹੈ। ਕਹਿਣ ਦਾ ਮਤਲਬ ਪੈਸਾ ਮੁੱਕਣਾ ਨਹੀਂਗਾ, ਜਦੋਂ ਉਹਨੂੰ ਉਹ ਵੱਡੇ ਜਾਣੇ ਆ ਤਿਆਰ ਹੋ ਜਾਣੇ ਆ, ਉਦੋਂ ਉਦੋਂ ਨੂੰ ਫੇਰ ਹੋ ਜਾਣਾ।
ਹਾਂ ਉਹ ਉਹ ਹੁਣ ਜਿਹੜਾ ਨੈਕਸਟ ਸਾਲ ਹੈ ਉਹਦੇ ਵਾਸਤੇ ਉਹ ਥਾਂ ਪਰਲੇ ਪਾਸੇ ਤਿਆਰ ਪਈ ਹੈ, ਉਹ ਉੱਥੇ ਲਾਣਾ ਉੱਥੇ ਬਸ।
ਹੂੰ ਉਹ ਤਿਆਰ ਆ, ਉਦੋਂ ਨੂੰ ਆਹ ਕੱਟੇ ਜਾਣਗੇ।
ਸਾਰਿਆਂ ਨਾਲੋਂ ਪਹਿਲਾਂ ਉਹ ਕੱਟੇ ਜਾਣਗੇ।
ਹਾਂ, ਬਰਾਬਰ ਹੀ ਆ ਜਾਣੇ।
ਆਹ ਨਹੀਂ ਸੱਚ, ਆਹ ਬਰਾਬਰ ਹੀ ਆ ਜਾਣਗੇ, ਕਿਉਂਕਿ ਇਹ ਤਾਂ ਇਹ ਜੋ ਪੰਜ ਸਾਲਾਂ 'ਚ ਹੋਣਗੇ।
ਹੁਣ ਜਿਵੇਂ ਉਹ ਸਫੈਦਾ ਦਿਖਾ ਦਿੰਦੇ ਤੁਸੀਂ, ਉਹ ਵੇਖੋ ਵਧੀਆ।
ਹਾਂ ਇੱਕ ਰਹਿ ਗਿਆ, ਉਹ ਪਹਿਲਾਂ ਇਹਨਾਂ ਚ ਰਹਿ ਗਿਆ।
ਹਾਂ ਹਾਂ, ਪਹਿਲਾਂ ਵਾਲਾ ਉਹ ਨਾਲੇ ਤੇ ਫਿਰ ਵੀ ਵਧੀਆ ਖੜੀ ਹੈ ਗਰੋਥ, ਦੇਸੀ ਆ ਨਾਲੇ ਉਹ।
ਹਾਂ ਹੂੰ ਹੂੰ
ਇਹ ਗੱਲ ਬਾਈ ਇਹ ਐਫ ਡੀ ਆ ਕਹਿ ਸਕਦੇ ਆ, ਐਫ ਡੀ ਆ।
ਐਫ ਡੀ ਪੰਜ ਸਾਲਾਂ ਬਾਅਦ ਆਪਦਾ ਸੌ ਗੁਣਾ ਕਿਸੇ ਕੰਮ 'ਚ ਨਹੀਂ ਹੁੰਦਾਗਾ, ਐਸ 'ਚ ਹੁੰਦਾ ਪਿਆ।
ਹੁਣ ਤੁਹਾਡੇ ਸਾਹਮਣੇ ਆ, ਹੁਣ ਦਸ ਕਿੱਲੇ ਆ। ਹੂੰ ਇਸ ਚ ਹੁੰਦਾ ਪਿਆ,
ਪਹਿਲਾਂ ਥੋੜ੍ਹਾ ਜਿਹਾ ਹੈਗਾ ਸੀ ਨਾ, ਥੋੜ੍ਹਾ ਜਿਹਾ ਕਈ ਦੇਸੀ ਸੀ, ਥੋੜ੍ਹਾ ਜ਼ਿਆਦਾ ਟਾਈਮ ਲੈ ਕੇ ਤਿਆਰ ਹੁੰਦਾ ਸੀਗਾ, ਤਾਂ ਕਰਕੇ ਹੋ ਗਿਆ ਸੀਗਾ।
ਡਰਦੇ ਸੀ ਦੇਸੀ। ਹੂੰ
ਹੁਣ ਤਾਂ ਬਸ ਪੰਜ ਸਾਲਾਂ ਦੀ ਖੇਤੀ ਆ।
ਤੋਂ ਡੱਬ ਵਾਲੀ ਖੜੇ ਆ, ਸੇਠੀ ਸਾਹਿਬ ਨਾਲ ਆ, ਭਰੋਸੇਯੋਗ ਬੰਦਾ। ਇੱਕ ਗੱਲ ਹੋਰ ਆ, ਕਈਆਂ ਦਾ ਡਰ ਹੁੰਦਾ, ਕਈ ਪੁੱਛ ਲੈਂਦੇ ਸੇਠੀ ਸਾਹਿਬ ਮਾਰਕੀਟ ਹੈ ਨਹੀਂ ਇਹਦੀ, ਅਸੀਂ ਕਿੱਥੇ ਵੇਚਾਂਗੇ, ਸਾਡਾ ਕੋਈ ਸਫੈਦਾ ਲੈ ਕੇ ਨਹੀਂ ਆਉਂਦਾ। ਤੁਸੀਂ ਲੈ ਕੇ ਆਓਗੇ, ਦੱਸ ਦਿਓ ਕਿੰਨੇ ਸਫੈਦੇ ਖੜੇ ਖੇਤ, ਫੋਨ ਮਾਰ ਦਿਓ।
ਮੈਂ ਕਹਿੰਦਾ ਆ ਇੱਥੇ ਤੈਨੂੰ ਆਖਿਆ ਪਹਿਲਾਂ ਕਟਾਈ ਲੱਗੀ, ਆਹ ਦਿਖਾਓ, ਆਹ ਕਟਾਈ ਲੱਗੀ ਹੋਈ ਹੈ, ਆ ਪਾਪਲ ਕੱਟਿਆ, ਆਹ ਦੇਖੋ ਆਹ ਪਏ ਆ ਵਿਸ਼ੇਸ਼।
ਆ ਪਪੂਲਰ ਕੱਟਿਆ ਵਾ ਪਹਿਲਾਂ। ਠੀਕ ਆ। ਹੂੰ ਠੀਕ ਆ। ਇਹ ਸੇ ਇਹ ਸੇਠ ਸਾਹਿਬ ਤੁਸੀਂ ਕੱਟਿਆ ਵਾ?
ਪਹਿਲਾਂ ਇਹਨਾਂ ਨੇ ਪਹਿਲਾਂ ਲਾਏ ਸੀਗੇ। ਹਾਂ ਆਪਣਾ ਹੀ ਕੱਟਿਆ ਹੋਇਆ,
ਲਓ ਯਾਰ, ਮੈਂ ਤੁਹਾਨੂੰ ਜਿਹੜੀ ਮੋਟੀ ਗੱਲ ਦੱਸ ਦਿੰਦਾ, ਭਾਵੇਂ ਤੁਹਾਡੇ ਖੇਤ ਸੌ ਸਫੈਦਾ ਖੜਾ, ਭਾਵੇਂ ਚਾਲੀ ਸਫੈਦੇ ਖੜੇ, ਸੇਠੀ ਸਾਹਿਬ ਦਾ ਨੰਬਰ ਥੱਲੇ ਚੱਲੀ ਜਾਂਦਾ, ਉਹਨਾਂ ਨੂੰ ਫੋਨ ਮਾਰ ਦਿਓ, ਤੁਹਾਡੇ ਖੇਤ ਚੋਂ ਸਫੈਦਾ ਲੈ ਜਾਊਗਾ।
ਲੈ ਜਾਂਗੇ ਲੈ ਜਾਂਗੇ ਜੀ।
ਠੀਕ ਹੈ, ਲੱਕੜ ਦਾ ਕੰਮ ਹੈ ਨਾਲ।
ਥੋੜਾ ਜਿਹਾ ਤਾਦਾਦ ਹੋਵੇ, ਜ਼ਿਆਦਾ ਦੂਰੀ ਤੇ ਨੇੜੇ ਹੈ ਤਾਂ ਕੋਈ ਦਿੱਕਤ ਨਹੀਂ, ਥੋੜੀ ਦੀ ਵੀ ਥੋੜੀ ਜਿਹੀ ਦੂਰੀ ਹੈਗੀ ਹੈ ਤਾਂ ਉੱਥੇ ਫਿਰ ਪਲਾਟ ਹੀ ਲਾਓ ਜਾਂ ਫਿਰ ਪੂਰਾ ਵੱਟਾਂ ਤੇ ਲਾ ਕੇ, ਜਿਵੇਂ ਆਹ ਬੱਲਾ ਰੱਖਿਆ ਬਾਈ
ਹਾਂ, ਦਿੱਕਤ ਨਹੀਂ, ਲੈ ਜਾਂਗੇ ਦੂਰੀ ਹੋਈ ਤਾਂ। ਯਾਨੀ ਕਿ ਯਾਰ ਕਹਿਣ ਦਾ ਮਤਲਬ ਸੌ ਡੇਢ ਸੌ ਸਫੈਦਾ ਤਾਂ ਹੋਵੇ ਹਨਾ, ਫੇਰ ਹੀ ਇਹ ਲੈਣ ਆਉਣਗੇ ਹਨਾ, ਲੇਬਰ ਵੀ ਪੈਣੀ ਆ।
ਹੋਵੇ ਹੋਵੇ ਘੱਟ ਤੋਂ ਘੱਟ। ਹੂੰ ਹੂੰ
ਤੇ ਠੀਕ ਆ ਬਾਈ, ਨੰਬਰ ਥੱਲੇ ਚੱਲੀ ਜਾਂਦਾ, ਕਲੋਨ ਸਫੈਦਾ ਲੈਣਾ ਤਾਂ ਸੇਠੀ ਸਾਹਿਬ ਕੋਲੋਂ ਲੈ ਸਕਦੇ ਆ ਡੱਬ ਵਾਲੀ। ਠੀਕ ਆ, ਕਿਉਂਕਿ ਆਹ ਲੱਗਿਆ ਨਾ ਸਫੈਦਾ ਤੁਹਾਨੂੰ ਦਿਖਾਦਾ, ਕੁਆਲਿਟੀ ਆ, ਇਹ ਉਹਨਾਂ ਕੋਲੋਂ ਡੱਬ ਵਾਲੀ ਤੋਂ ਮਿਲ ਜੂਗੀ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂਗੀ। ਤੇ ਗਾਰੰਟੀ ਵਾਲਾ ਹੁੰਦਾ ਬਾਈ ਆਪਣੇ ਕੋਲ ਜਮਾ ਗਾਰੰਟੀ ਮਿਲੂਗੀ, ਬਿੱਲ ਕੱਟ ਕੇ ਦੇਣਗੇ।
ਗਰੰਟੀ ਗਰੰਟੀ ਜੀ ਗਰੰਟੀ
ਬਾਕੀ ਇਹਨਾਂ ਦੀ ਜ਼ਿੰਮੇਵਾਰੀ ਆ ਸਾਰੀ। ਜੇ ਕੋਈ ਜਾਣਕਾਰੀ ਲੈਣੀ ਆ, ਜਿਵੇਂ ਹੁਣ ਛੋਟਾ ਹੁੰਦਾ ਜਿਵੇਂ ਲਾਉਂਦੇ ਸੇਠੀ ਸਾਹਿਬ ਨੂੰ, ਛੋਟੇ ਨੂੰ ਕੋਈ ਇਹ ਤੇ ਕੋਈ ਫੰਗੀ ਸਾਈਡ ਵਗੈਰਾ ਜਾਂ ਕੁਝ ਕਰਨਾ ਪੈਂਦਾ?
ਇਹ।
ਹੁਣ ਜਿਵੇਂ ਆਹ ਆਹ ਉਮਰ ਹੈ ਇਹਦੀ, ਇਹ ਤੇ ਕੁਝ ਕਰਨਾ?
ਹਾਂਜੀ ਹਾਂਜੀ ਨਹੀਂ ਨਹੀਂ ਕੁਛ ਨਹੀਂ ਕਰਨ ਦੀ ਲੋੜ ਜੀ ਇਹਨੂੰ, ਬਸ ਕੱਲਾ ਨਮੀ ਦੇਈ ਰੱਖੋ ਬਸ।
ਹੂੰ
ਆ ਥੋੜੀ ਸਪੋਰਟ ਲਾਤੀ ਹੈ ਵੀ ਚੱਲ ਕੋਈ ਹਲਾਵੇ ਵੀ ਜਾਨਵਰ, ਹਾਂ ਡਿੱਗੇ ਡੁੱਗੇ ਨਾ, ਕਿਉਂਕਿ ਜ਼ਿਆਦਾ ਡੂੰਘਾ ਲਾਉਣ ਦੀ ਤਾਂ ਲੋੜ ਹੀ ਨਹੀਂ ਪੈਂਦੀ।
ਹੂੰ ਡਿੱਗੇ ਡੁੱਗੇ ਨਾ, ਹਾਂ ਹਨੇਰੀ ਨਾਲ ਪਾਣੀ। ਹਾਂ, ਵਾ ਕਲੋਰੋ ਤੋਂ ਆ, ਜੇ ਕੋਈ ਮਾੜਾ ਮੋਟਾ ਪਾਉਣਾ ਤਾਂ ਤੁਸੀਂ ਪਾ ਸਕਦੇ ਆ ਨਾ।
ਹਾਂ ਹਾਂ ਪਾ ਸਕਦੇ ਆਪਾਂ।
ਤੇ ਠੀਕ ਆ ਸੇਠ ਸਾਹਿਬ।
ਆਹ ਦੇਖੋ ਸਰ, ਸਾਰਾ ਦੇਖੋ, ਸਾਰਾ ਜਮਾ ਸਵਸਥ ਪੌਦੇ, ਪੂਰੇ ਸਵਸਥ ਪੌਦੇ।
ਹੂੰ ਸਾਰਾ ਹੂੰ ਬਹੁਤ ਵਧੀਆ ਖੜਾ। ਬਸ ਯਾਰ ਤੁਹਾਨੂੰ ਕਹਤਾ ਵੀ ਜਿਹੜੇ ਪੌਦੇ ਆ ਉਹ ਵਧੀਆ ਮਿਲਣਗੇ, ਕਿਉਂਕਿ ਜੇ ਇੱਕ ਨੰਬਰ ਕੁਆਲਿਟੀ ਲਾਉਂਗੇ, ਹਾਂ ਜੇ ਜੇ ਇੱਕ ਨੰਬਰ ਕੁਆਲਿਟੀ ਲਾਉਂਗੇ ਉਹ ਚੰਗਾ ਹੀ ਨਿਕਲੂਗਾ।
ਇੱਕ ਵਾਰੀ ਘੁੰਮ ਕੇ ਭਾਵੇਂ ਸਾਰਾ ਦੇਖ ਲਓ, ਸਾਰੇ ਸਵਸਥ ਪੌਦੇ ਹੈ।
ਜੇ ਬਾਈ ਆਪਾਂ ਰੁਪਈਏ ਦੋ ਰੁਪਈਏ ਸਸਤੇ ਨੂੰ ਜਾਵਾਂਗੇ ਉਹ ਮਾੜਾ ਚੀਜ਼ ਨਿਕਲੂਗੀ।
ਹੂੰ
ਕਿਰਾ ਮਾੜੀ ਲਾਤੀ ਨਾ, ਹੁਣ ਆ ਪੰਜਾਂ ਸਾਲਾਂ ਵਾਸਤੇ ਜਿਹੜਾ ਬਲੌਕ ਕਰਤਾ ਵਾਹਣ ਅਗਲੇ ਨੇ, ਤੇ ਜੇ ਅੱਜ ਮਾੜੀ ਕੁਆਲਿਟੀ ਲਾਤੀ ਕੱਲ ਨੂੰ ਪਛਤਾਓਗੇ। ਚੰਗੀ ਕੁਆਲਿਟੀ ਲਾਓ।
ਆ ਅਗਲਾ ਆ ਵਿਸ਼ਵਾਸ ਕੀਤਾ ਅਗਲੇ ਨੇ, ਪਹਿਲਾਂ ਦਿੱਤੇ ਅਗਲੇ ਨੂੰ, ਅਗਲੇ ਨੇ ਆਖਿਆ ਬਹੁਤ ਵਧੀਆ, ਅਗਲੇ ਸਾਲਾਂ ਦਾ ਅਸੀਂ ਹੋਰ ਲਾ, ਹੁਣ ਅਗਲੇ ਸਾਲ ਹੋਰ।
ਹੂੰ ਹੂੰ ਫੇਰ ਅਗਲੇ ਨਾਲ। ਹੂੰ
ਆ ਨਰਮਾ ਖੜਾ, ਹੁਣ ਕੋਈ ਨਹੀਂ ਨਰਮਾ ਆਣਾ ਤੁਹਾਨੂੰ ਤਿੰਨ ਸਾਲਾਂ ਬਾਅਦ ਸਾਰਾ ਇੱਥੇ ਸਫੈਦੇ ਦਾ ਸਫੈਦਾ ਹੀ ਨਜ਼ਰ ਆਣਾ ਹੈ ਬਸ।
ਹੂੰ ਠੀਕ ਹੈ।